ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਸ਼ਮੀਰ ਦੇ ਟੂਰ ਤੇ ਚੱਲੇ ਆ। ਮੈਂ ਕਿਹਾ ਵੀ ਮੋਟੀਆਂ-ਮੋਟੀਆਂ ਗੱਲਾਂ ਤੁਹਾਨੂੰ ਦੱਸਦਾ ਜਾਵਾਂ, ਬਾਕੀ ਫੁੱਲ ਵੀਡੀਓ ਅਲੱਗ ਤੋਂ ਮਿਲਦੀਆਂ ਜਾਣਗੀਆਂ। ਇਸ ਵਕਤ ਅਸੀਂ ਬਨੀਹਾਲ 'ਚ ਖੜੇ ਆ। ਪਹਿਲਾਂ ਅਸੀਂ ਜੰਮੂ ਦੇ ਵਿੱਚ ਟੂਰ ਲਾਇਆ, ਕਿਉਂਕਿ ਜੰਮੂ ਕਈ ਨਹੀਂ ਰੁਕਦੇ ਹਨਾ, ਅਸੀਂ ਕਈ ਸਿੱਧੇ ਇੱਧਰ ਨੂੰ ਆ ਜਾਂਦੇ ਆ। ਅਸਲ ਦੇ ਵਿੱਚ ਮੈਂ ਦੱਸਣ ਦਾ ਭਾਵ ਇਹ ਆ ਕਿ 4 ਘੰਟੇ ਐਕਸਟਰਾ ਲੈ ਕੇ ਚੱਲਿਓ ਜੇ ਤੁਸੀਂ ਪਰਿਵਾਰ ਨਾਲ ਵੀ, ਕਿਉਂਕਿ ਕਾਰਨ ਕੀ ਹੈ ਨਾ, ਜਿਹੜਾ ਬਨੀਹਾਲ ਤੋਂ ਪਹਿਲਾਂ, ਉਧਮਪੁਰ ਤੋਂ ਬਾਅਦ ਤੇ ਬਨੀਹਾਲ ਤੋਂ ਪਹਿਲਾਂ ਟ੍ਰੈਫਿਕ ਜਾਮ ਬਹੁਤ ਹੁੰਦਾ ਵਾ। ਕਈ ਵਾਰੀ ਉਹ ਲੈਂਡਸਲਾਈਡ ਜੀ ਵੀ ਹੋ ਜਾਂਦੀ ਆ, ਉਹਦੇ ਕਰਕੇ ਘੱਟ, ਤੇ ਕਈ ਵਾਰੀ ਨਾ ਜਦੋਂ ਗੱਡੀ ਇੱਕ ਲਾਈਨ ਖੜੀ ਆ ਤਾਂ ਉਧਰੋਂ ਵੀ ਆਉਂਦੀਆਂ, ਜਿਹੜੇ ਇੱਧਰੋਂ ਭਜਾ ਕੇ ਮੂਹਰੇ ਜਾਣ ਦੀ ਕੋਸ਼ਿਸ਼ ਹੁੰਦੀ, ਜਿਵੇਂ ਆਪਣੇ ਫਾਟਕਾਂ ਤੇ ਕਰਦੇ ਲੋਕ, ਉਹਦੇ ਕਰਕੇ ਜਾਮ ਲੱਗ ਜਾਂਦਾ, ਫਿਰ ਉਹਨਾਂ ਦੇ ਕੁੱਟ ਵੀ ਪੈਂਦੀ ਆ, ਗਾਲਾਂ ਵੀ ਖਾਂਦੇ ਆ ਕਈ ਹਨਾ। ਤਾਂ ਇਸੇ ਕਰਕੇ ਕਈ ਵਾਰ ਜਾਮ ਲੱਗਣ ਦੀ ਸੰਭਾਵਨਾ ਹੁੰਦੀ ਹੈ। 3-4 ਘੰਟੇ ਐਕਸਟਰਾ ਲੈ ਕੇ ਚੱਲਿਓ। ਬਨੀਹਾਲ ਦੇ ਵਿੱਚ ਇਸ ਵਕਤ। ਇਸ ਤੋਂ ਬਾਅਦ ਚ ਅਸੀਂ ਘੁੰਮਣ ਜਾਵਾਂਗੇ ਵੈਰੀਨਾਗ, ਜਿੱਥੋਂ ਜਿਹਲਮ ਦਰਿਆ ਫੁੱਟਦਾ, ਫਿਰ ਸਿੰਥਨ ਟੌਪ ਨਾਂ ਦੀ ਥਾਂ ਵਾ, ਫਿਰ ਅਨੰਤਨਾਗ, ਇੱਧਰ ਫਿਰ ਪਹਿਲਗਾਮ ਵਾਲੇ ਪਾਸੇ ਨੂੰ ਇੱਧਰ ਵੀ ਅਸੀਂ ਗੇੜਾ ਦੇ ਕੇ ਆਵਾਂਗੇ। ਨਾਲ ਦੀ ਨਾਲ ਜਿੱਥੇ ਜਿੱਥੇ ਜਾਵਾਂਗੇ ਉਹਦੀਆਂ ਝਲਕਾਂ ਦਿਖਾਉਂਦੇ ਜਾਵਾਂਗੇ। ਇੱਕ ਸਿਮ ਵਗੈਰਾ ਸਾਰੇ ਬੰਦ ਹੋ ਜਾਂਦੇ ਜਦੋਂ ਤੁਸੀਂ ਕਠੂਏ ਲੰਘੋਗੇ ਨਾ, ਕਠੂਏ ਦੇ ਕੋਲੇ ਹੀ ਪਠਾਨਕੋਟ ਲੰਘ ਕੇ ਕਠੂਆ ਆਊਗਾ, ਉੱਥੇ ਹੀ ਬੰਦ ਹੋ ਜਾਂਦਾ, ਉੱਥੇ ਹੀ ਤੁਸੀਂ ਨੰਬਰ ਲੈ ਸਕਦੇ ਹੋ। 450 ਦਾ ਸਾਨੂੰ ਦਿੱਤਾ ਵਾ, ਹੋ ਸਕਦਾ 400 ਦਾ ਵੀ ਕਿਤੇ ਮਿਲਦਾ ਹੋਵੇ। ਉਹਦੇ ਨਾਲ ਕੀ ਆ ਕਿ 1.5 GB Airtel ਦਾ ਪੋਸਟ ਪੇਡ 1.5 GB ਦਾ ਨੈਟ ਹੁੰਦਾ ਵਾ, ਉਹਦੇ ਨਾਲ ਤੁਸੀਂ ਸਾਰ ਕੇ ਲੋਕੇਸ਼ਨਸ ਵਗੈਰਾ ਲਾ ਸਕਦੇ ਹੋ, ਕਿਉਂਕਿ ਨਹੀਂ ਜੇ ਪੁੱਛ ਪੁੱਛ ਜਾਵਾਂਗੇ ਤਾਂ ਸਮਾਂ ਕਈ ਵਾਰੀ ਬਹੁਤ ਲੱਗ ਜਾਂਦਾ। ਇਹ ਨਵੇਂ ਬੰਦਿਆਂ ਲਈ ਆ, ਪੁਰਾਣੇ ਨੂੰ ਤਾਂ ਖੈਰ ਬਹੁਤ ਹਿਸਾਬ ਕਿਤਾਬ ਆ ਸਾਡੇ ਨਾਲੋਂ ਕਈ ਗੁਣਾ ਜ਼ਿਆਦਾ। ਆ ਵਾਦੀਆਂ ਖੂਬਸੂਰਤ, ਰਾਹ 'ਚ ਬਹੁਤ ਸੋਹਣੇ ਚੰਗੇ ਵਿਊ ਆਉਂਦੇ ਆ, ਸੇਫ ਤੇ ਸਿਕਿਉਰ ਆ, ਕੋਈ ਮਤਲਬ ਇਹੋ ਜਿਹੀ ਗੱਲ ਨਹੀਂ ਕਿ ਸਾਊ ਬੰਦੇ ਲਈ ਬਹੁਤ ਵਧੀਆ ਧਰਤੀ ਆ। ਕਮਾਲ ਦਾ ਨਜ਼ਾਰੇ ਤੁਹਾਨੂੰ ਰਾਹ 'ਚ ਦੇਖਣ ਨੂੰ ਮਿਲਣਗੇ, ਕਿਤੇ ਮੀਂਹ ਆ ਗਿਆ, ਕਦੇ ਬਿਜਲੀ ਦੀ ਗੜਕ ਗਈ ਹਨਾ, ਬਹੁਤ ਸੋਹਣੇ ਦ੍ਰਿਸ਼ ਮਿਲੇ। ਸਵੇਰ ਵੇਲਾ ਵਾ, ਇਦੋਂ ਬਾਅਦ 'ਚ ਅੱਗੇ ਚੱਲਦੇ ਆ ਟੂਰ ਤੇ, ਨਾਲੇ ਦੇਖਦੇ ਜਾਂਦੇ ਤੇ ਗੱਲਾਂ ਬਾਤਾਂ ਕਰਦੇ ਆ।
ਬਨਿਆਲ ਤੋਂ ਅਸੀਂ ਤੁਰ ਪਏ ਆ। ਆਹ ਦੇਖੋ ਕਿੰਨਾ ਵਿਊ ਸ਼ਾਨਦਾਰ। ਹਜੇ ਤਾਂ ਸਟਾਰਟਿੰਗ ਹੀ ਆ। ਇੱਕ ਮੈਂ ਵੱਡੀ ਗੱਲ ਤੁਹਾਨੂੰ ਹੋਰ ਦੱਸ ਦਿਆਂ ਵੀ ਤੇਲ ਤੂਲ ਦਾ ਆਪਦਾ ਮਗਰੋਂ ਭਰਾ ਬਣ ਕੇ ਟੈਂਕੀ ਫੁੱਲ ਹੀ ਰੱਖਿਓ। ਸਾਨੂੰ ਪੰਪ ਜੇ ਨਜ਼ਰ ਘੱਟ ਹੀ ਪਏ ਆ, ਕਿਉਂਕਿ ਅਸੀਂ ਜਾਂ ਤਾਂ ਨਵੇਂ ਸੀਗੇ ਤੇ ਸਾਨੂੰ ਘੱਟ ਹੀ ਪਏ। ਤੇਲ ਤੂਲ ਸਾਡਾ ਮਗਰੋਂ ਫੁੱਲ ਕਰਕੇ ਅਸੀਂ ਕਿਹਾ ਵੀ ਲੈ ਵੀ ਸਾਡੇ ਲਈ ਤਾਂ ਰਾਹਤ ਵਾਲੀ ਗੱਲ ਹੈ, ਕਿਉਂਕਿ ਜਾਮ ਪਤਾ ਨਹੀਂ ਕਿੰਨਾ ਚਿਰ ਲੱਗਿਆ ਰਵੇ, ਗੱਡੀ ਤਾਂ ਚੱਲਦੀ ਵੀ ਰੱਖਣੀ ਪੈਂਦੀ ਆ ਹਨਾ। ਤੇ ਆਹ ਦੇਖ ਵਿਊ ਕਿੰਨਾ ਕਮਾਲ, ਖੂਬਸੂਰਤੀ ਖੂਬ।
ਤੇਲ ਸਸਤਾ ਇਹਦਾ।
ਹਾਂ, ਵੱਡੀ ਗੱਲ ਆ ਵੀ ਤੇਲ ਸਸਤਾ 5 ਰੁਪਈਏ। ਜਦੋਂ ਤੁਸੀਂ ਪਠਾਨ ਕਠੂਏ ਕੋਲੇ ਆ ਗਏ, 5 ਰੁਪਈਏ ਤੇਲ ਸਸਤਾ ਦੇ ਕੇ ਤੁਹਾਨੂੰ ਚਾਈ ਚੜ ਜਾਣਾ। ਆਹ ਯਾਰ ਦੇਖੋ ਕਿਦਾ ਵਾਦੀਆਂ ਦੇਖੋ ਕਿਹੜਾ ਹੈ, ਕੋਈ ਖੂਬਸੂਰਤੀ ਦਾ ਮੁੱਲ। ਐਵੇਂ ਤਾਂ ਨਹੀਂ ਕਹਿੰਦੇ ਵੀ ਹਮੀ ਅਸਤੋ ਅਮੀ ਅਸਤੋ ਹਨਾ, ਜਿਹੜਾ ਕਹਿੰਦਾ ਤਾਂ ਵੀ ਕਸ਼ਮੀਰ 'ਚ ਜੇ ਕੋਈ ਸਵਰਗ ਆ ਤਾਂ ਆਹੀ ਆ, ਤੇ ਫਿਰ ਆਹੀ ਸਵਰਗ ਆ, ਤਾਈਓ ਲੋਕ ਆਉਂਦੇ ਆ ਇੱਧਰ ਨੂੰ। ਕੋਈ ਖਤਰੇ ਵਾਲੀ ਗੱਲ ਕੋਈ ਨਹੀਂ ਭਰਾਵੋ ਇਹ ਜੀ ਗੱਲਬਾਤ। ਤੇ ਆਹ ਦੇਖੋ ਵਾਦੀਆਂ, ਅੱਗੇ ਚੱਲਦੇ ਆ, ਹਜੇ ਤਾਂ ਸ਼ੁਰੂ ਹੀ ਹੋਈ ਆ ਗੱਲ। ਮੋੜ ਲਈ ਆਪਾਂ ਵੈਰੀਨਾਗ ਨੂੰ।
Continue on Srinagar, Kanyakumari Highway for 6 kilometers.
ਉਹਦੇ ਬਰਫ਼ ਦੇ ਪਹਾੜ ਦਿਸਣੇ ਸ਼ੁਰੂ ਹੋ ਗਏ ਇੱਧਰਲੇ ਪਾਸਿਓਂ। ਵੈਰੀਨਾਗ ਉਹ ਥਾਂ ਵਾ ਜਿੱਥੋਂ ਭਾਈ ਵੀਰ ਸਿੰਘ ਦੀ ਨਹੀਂ ਸੀ ਕਵਿਤਾ ਹੁੰਦੀ, ਵੈਰੀਨਾਗ ਤੇਰਾ ਪਹਿਲਾ ਚਸ਼ਮਾ ਜਦ ਅੱਖੀਆਂ ਵਿੱਚ ਵੱਜਦਾ। ਉਹ ਥਾਂ ਤੇ ਜਿੱਥੇ ਭਾਈ ਵੀਰ ਸਿੰਘ ਬਹਿ ਕੇ ਕਵਿਤਾਵਾਂ ਲਿਖਦਾ ਸੀ, ਉਹ ਥਾਂ ਤੇ ਚੱਲੇ ਤੇ ਜਿਹਲਮ ਦਰਿਆ ਉੱਥੋਂ ਫੁੱਟਦਾ। ਇੱਥੋਂ ਥੋੜਾ ਜਿਹਾ ਮੇਨ ਰੋਡ ਤੋਂ, ਸ਼੍ਰੀਨਗਰ ਵਾਲੇ ਰੋਡ ਤੋਂ ਥੋੜਾ ਹਟਵਾਂ ਇਹ, ਕਹਿ ਲਓ ਕਿ ਮੇਨ ਰੋਡ ਤੋਂ 17 ਮਿੰਟਾਂ ਦੀ ਦੂਰੀ ਤੇ ਹੈਗਾ, 9 ਕਿਲੋਮੀਟਰ ਪਊਗਾ। ਹੁਣ ਉਸ ਪਾਸੇ ਵੱਲ ਨੂੰ ਆਪਾਂ ਚੱਲੇ ਆ।
ਇੱਜੜ ਟੱਕਰ ਜਾਂਦੇ ਆ, ਰਾਹ ਜਾਮ ਵੀ ਹੋ ਜਾਂਦੇ ਆ। ਲੈ ਇਹ ਕਸ਼ਮੀਰ, ਨਾਲ ਨਾਲ ਨਦੀ ਵਗਦੀ ਤੁਰੀ ਜਾਂਦੀ ਆ। ਚਿਨਾਰ ਦੇ ਰੁੱਖ ਬਹੁਤ ਆ ਤੇ ਇੱਥੇ ਮੇਨ ਮੈਨੂੰ ਲੱਗਿਆ ਵੀ ਜੋ ਲੋਕਾਂ ਦਾ ਧੰਦਾ ਵਾ ਭੇਡਾਂ ਬੱਕਰੀਆਂ ਪਾਲਣਾ ਹੀ ਆ। ਤਾਂ ਚਿਨਾਰ ਦੇ ਰੁੱਖ ਬਹੁਤ ਆ, ਸਿਉਆਂ ਦੇ ਬਾਗ ਰਾਹ ਦੇ ਵਿੱਚ ਕਾਫੀ ਆਏ। ਤਾਂ ਇਹ ਤੋਂ ਬਿਨਾਂ ਛੋਟੀ ਛੋਟੀ ਖੇਤੀ, ਥੋੜ੍ਹੇ ਥੋੜ੍ਹੇ ਥਾਂ 'ਚ ਜਿਉਂ ਵਗੈਰਾ ਇਹ ਜਿਹਾ ਕੁਛ ਮਤਲਬ ਬੀਜਦੇ ਆ। ਅੱਜ ਤੰਬੂਆਂ 'ਚ ਵੀ ਰਹਿ ਰਹੇ, ਰਿਹਾਇਸ਼ ਆ, ਮਤਲਬ ਕਬਾਇਲੀ ਲੋਕ ਨਹੀਂ, ਕਬੀਲੇ ਵਾਲੇ ਲੋਕ ਕਹਿੰਦੇ ਜਿਨ੍ਹਾਂ ਨੂੰ, ਟਰਾਈਬਲ, ਉਹ ਰਹਿੰਦੇ ਆ ਜ਼ਿਆਦਾਤਰ। ਆਹ ਦੇਖ ਸਕਦੇ ਹੋ ਵਿਊ ਸ਼ਾਨਦਾਰ। ਇੱਧਰ ਪਰਲੇ ਪਾਸੇ ਪਹਾੜੀਆਂ। ਅੱਗੇ ਚੱਲਦੇ ਆਂ ਆਪਾਂ varinag ਵਾਲੇ ਰਸਤੇ ਤੇ ਆ। ਦਿਨ ਪਹਿਲਾ ਮੰਨ ਲਓ ਅੱਜ ਆਪਣਾ। ਚਿਨਾਰ ਦੇ ਰੁੱਖ ਆ। ਆ ਟਿਕਟ ਲੈ ਲਈ ਇੱਕ ਬੰਦੇ ਦੀ 24 ਰੁਪਈਏ। ਇਹ ਮੁਗਲ ਗਾਰਡਨ ਆ, ਹਿਸਟੋਰੀਕਲ ਮੁਗਲ ਗਾਰਡਨ ਪੁਰਾਣਾ। ਇਹ ਸੈਂਟਰੀ ਵੱਲ ਚੱਲਾਂਗੇ। ਆਹ ਦੇਖੋ ਚਿਨਾਰ ਦੇ ਰੁੱਖ, ਬਹੁਤ ਖੂਬ, ਥੋੜੀ ਠੰਡਕ ਮਹਿਸੂਸ ਹੋ ਰਹੀ ਹੈ ਇੱਥੇ। Thank you bro. ਤਾਂ ਕੋਈ ਨਹੀਂ, ਆਹ ਦੇਖ ਸਕਦੇ ਹੋ ਵੀ ਕਿੰਨਾ ਗਾਈਡ ਲੈਣਾ ਹੋਵੇ ਤਾਂ ਉਹ ਵੀ ਲੈ ਸਕਦੇ ਆ। ਦੇਖੋ ਕਿੱਡੀ ਖੂਬਸੂਰਤੀ ਆ, ਕਿਉਂ ਮੰਨਦੇ ਆ ਸਾਰੇ ਚਿਨਾਰ ਦੇ ਰੁੱਖ ਆ। ਆਓ ਅੱਗੇ ਚੱਲਦੇ ਆ। varinag ਦੀ ਆ ਚੁੱਕੇ ਆ। varinag ਤੇ ਉਹ ਥਾਂ ਦਿਖਾਉਣੀ ਆ ਜਿੱਥੋਂ ਕਹਿ ਸਕਦੇ ਆ ਕਿ ਆਪਣਾ ਜਿਹਲਮ ਦਰਿਆ ਫੁੱਟਦਾ ਵਾ। ਇਹ ਪੁਰਾਣਾ ਮੁਗਲ ਗਾਰਡਨ ਆ। ਆਹ ਦੇਖੋ ਕਿਰਾ ਹਰੇ ਹਰੇ ਰੰਗ ਦਾ ਤੁਹਾਨੂੰ ਪਾਣੀ ਨਜ਼ਰ ਆਊਗਾ। ਜਿਹਲਮ ਦਰਿਆ ਇੱਥੋਂ ਫੁੱਟਦਾ ਆਹ ਥਾਂ ਤੋਂ, ਇੱਥੋਂ ਹੀ ਫਿਰ ਪਾਕਿਸਤਾਨ ਵਾਲੇ ਪਾਸੇ ਜਾਂਦਾ। ਪੀਰ ਪੰਜਾਲ ਰੇਂਜ ਆ ਜਾਂਦੀ ਆ, ਅਲਪਾਈਨ ਟਰੀ ਵਗੈਰਾ, ਇੱਥੇ ਸਾਰੇ ਰੁੱਖ ਨਜ਼ਰ ਆਉਣਗੇ ਤੁਹਾਨੂੰ। ਆ ਖੂਬਸੂਰਤੀ ਦੇਖੋ, ਪੁਰਾਣੀ ਬਿਲਡਿੰਗ ਦੇਖਿਓ ਕਿਰਾਂ। ਇਹ ਤਕਰੀਬਨ 18 ਤੋਂ ਲੈ ਕੇ 50 ਫੁੱਟ ਤੱਕ ਦੀ ਡੂੰਘਾਈ ਆ, ਅਲੱਗ-ਅਲੱਗ ਵਿਚਾਲੇ ਕਹਿੰਦੇ ਗਾਂਹ 50 ਫੁੱਟ ਤੱਕ ਆ ਤੇ ਅਲੱਗ-ਅਲੱਗ ਥਾਵਾਂ ਤੋਂ ਮਤਲਬ ਡੂੰਘਾਈ ਕਾਫੀ ਡੂੰਘਾ ਵਾ। ਇੱਥੋਂ ਪੁਆਇੰਟ ਫੁੱਟਦਾ, ਇਹ ਬਹੁਤ ਅਮੇਜ਼ਿੰਗ ਗੱਲ ਆ, ਬਹੁਤ ਵੱਡੀ। ਇਹ ਤੋਂ ਬਾਅਦ ਫਿਰ ਪਾਣੀ ਸਾਰਾ ਇੱਧਰਲੇ ਪਾਸੇ ਚਲਿਆ ਜਾਂਦਾ। ਆਹ ਦੇਖੋਗੇ ਤੁਸੀਂ ਰੇਂਜ, ਆਹ ਚਿਨਾਰ ਦੇ ਰੁੱਖ, ਇੱਥੋਂ ਫਿਰ ਪਾਣੀ ਨਿਕਲ ਕੇ ਅਗਲੇ ਵਾਲੇ ਪਾਸੇ ਚਲਿਆ ਜਾਂਦਾ ਵਾ। ਹੁਣ ਚੱਲੇ ਆਪਾਂ ਸਿੰਥਨ ਟੌਪ ਵੱਲ। ਇਦਾਂ ਜਿਹੜੇ ਵਾਲੇ ਆ ਹਨਾ ਪਹਾੜੀ ਆ, ਕਹਿ ਸਕਦੇ ਆ ਕਸ਼ਮੀਰੀ ਲੋਕ ਆ, ਖੱਚਰਾਂ ਦੇ ਰਾਹੀਂ ਇਦਾਂ ਸਫ਼ਰ ਤੈਅ ਕਰਦੇ ਆ। ਆਹ ਦੇਖੋ ਕਿਰਾ ਪਹਾੜਾਂ ਦੇ ਉੱਤੇ ਆ ਰਾਹ, ਗੱਡੀ ਵਾਲਾ ਵੀ ਬਣਿਆ, ਪਰ ਇਹ ਖੱਚਰਾਂ ਵਾਲਾ ਅੱਡ ਰੂਟ ਤੋਂ ਦੀ ਆਪਦਾ ਟਰੈਕ ਬਣਾਇਆ ਹੋਇਆ ਉਹ ਤੇ ਉਹ ਦੇਖੋ ਪਹਾੜਾਂ ਤੇ ਸਫ਼ਰ ਤੈਅ ਕਰ ਰਹੇ ਆ। ਦੇਖੋ ਲੈ, ਇਹ ਵੀ ਇਹਨਾਂ ਦੀ ਇੱਕ ਵੱਖਰੀ ਦੁਨੀਆ ਵਾ। ਇੱਧਰਲੇ ਪਾਸੇ ਆਪਣੀਆਂ ਆ ਗਈਆਂ ਵਾਦੀਆਂ ਕਸ਼ਮੀਰ ਦੀਆਂ, varinag, ਕੋਰੇਨਾਗ। ਇੱਧਰ ਅਸੀਂ ਚੱਲੇ ਸਿੰਥਨ ਟੌਪ ਵੱਲ, ਆਓ ਚੱਲ ਗਏ। ਆਹ ਦੇਖਿਓ ਇੱਧਰਲੇ ਪਾਸੇ ਨਦੀ ਵਗ ਰਹੀ ਆ, ਇੱਧਰਲੇ ਪਾਸੇ ਵਾਦੀਆਂ। ਇਹ ਤੋਂ ਬਾਅਦ ਆਊਗਾ ਦਕਸ਼ਮ, ਦਕਸ਼ਮ ਤੋਂ ਬਾਅਦ ਆਊਗਾ ਸਿੰਥਨ ਟੌਪ। ਮਤਲਬ ਇਹ ਆਪਣਾ ਅੱਜ ਦਾ ਟੂਰ ਹੋਊਗਾ ਤਕਰੀਬਨ varinag ਤੋਂ ਇਹ 50-60 ਕਿਲੋਮੀਟਰ ਦੀ ਦੂਰੀ ਤੇ ਆ। 50-60 ਕਿਲੋਮੀਟਰ ਭਾਵ 2-2.5 ਘੰਟੇ ਦਾ ਰਸਤਾ। ਤੇ ਆ ਵਾਦੀਆਂ ਵਿੱਚ ਦੀ ਗੁਜ਼ਰ ਰਹੇ ਆ। ਇੱਧਰਲੇ ਪਾਸੇ ਨਾਲ ਨਾਲ ਨਦੀ ਤੁਰੀ ਆਉਂਦੀ ਆ, ਕਹਿੰਦੀ ਘਾਬਰਿਓ ਨਾ, ਮੈਂ ਤੁਹਾਡੇ ਨਾਲ ਆ। ਆਹ ਦੇਖ ਪਾਣੀ ਕਲ ਕਲ ਕਰਦਾ ਹੋਇਆ, ਦੇਖੋ ਘੋੜੇ ਪਾਣੀ ਪੀ ਜਾਂਦੇ ਜਾਨਵਰ, ਘਰ ਇਹ ਜੇ ਆ। ਤੇ ਆਹ ਲੱਕੜੀ ਦਾ ਪੁਲ, ਆਹ ਦੇ ਲੱਕੜੀ ਦਾ ਪੁਲ, ਆਹ ਦੇਖੋ, ਆਹ ਪੁਲ ਲੱਕੜੀ ਦਾ, ਲੈ ਦੇਖਿਓ ਕਿੰਨਾ ਸ਼ਾਨਦਾਰ। ਗੋਪੀ ਵੀਰੇ, ਰੋਕੋਗੇ ਇੱਥੇ ਮਾੜਾ ਜਿਹਾ? ਆਹ ਲੱਕੜੀ ਦਾ ਪੁਲ ਇੱਧਰਲੇ ਪਾਸੇ ਆਊਗਾ, ਦੇਖੋ ਕਿਰਾ। ਉਹ ਜੀ ਬਰਫ਼ ਦੇ ਪਹਾੜ ਤਾਂ ਦਿਖਣੇ ਸ਼ੁਰੂ ਹੋ ਗਏ ਆ। ਇਸ ਤੋਂ ਬਾਅਦ ਹੁਣ 3 ਕਿਲੋਮੀਟਰ ਤੇ ਦਕਸ਼ਮ ਆਊਗਾ। ਉਹ ਦੇਖ ਤਾਂ ਚਿੱਟੇ ਚਿੱਟੇ ਪਹਾੜ ਬਰਫ਼ ਦੇ। ਲੈ ਸੋਨੀ, ਨਿੰਬੂ ਲਿਆਉਂਦੇ ਹੁੰਦੇ ਤਾਂ ਸਕੰਜਵੀ ਵੀ ਬਣਾ ਲੈਂਦੇ, ਬਰਫ਼ ਇੰਨੀ ਆ।
ਬਣਾਵਾਂਗੇ ਬਾਈ, ਲੈ ਲੈਣ ਦੇ ਕਿਲੋ।
ਬਹੁਤ ਚਿੱਟੇ ਚਿੱਟੇ ਪਹਾੜ ਯਾਰ, ਖੂਬਸੂਰਤੀ ਕਮਾਲ। ਆਹ ਦੇਖਿਓ ਕਿਰਾ, ਬਹੁਤ ਸੋਹਣੇ ਰਾਹ ਵਾ ਯਾਰ, ਕਮਾਲ। ਅਲਪਾਈਨ ਦੇ ਦਰਖਤ ਤੁਹਾਨੂੰ ਨਜ਼ਰ ਆ ਜਾਣਗੇ। ਰੋਡ ਦੇਖੋ ਕਿੰਨਾ ਸੋਹਣਾ ਰੋਡ ਬਣਿਆ ਹੋਇਆ। ਤੇ ਉਹ ਜਿਵੇਂ ਗੱਡੀ ਤਾਂ ਚੜ ਰਹੀ ਆ ਨਾ, ਇੱਥੋਂ ਦੀਆਂ ਵਲ ਵਿੰਗ ਖਾਂਦੇ ਹੋਏ, ਮੈਂ ਤਾਂ ਸੱਪ ਵਰਗਾ ਰੋਡ ਆ ਯਾਰ, ਜਮਾਂ ਕਾਲੇ ਨਾਗ ਵਰਗਾ ਪਿਆ ਰੋਡ। ਤੇ ਆਪਾਂ ਸਿੰਥਨ ਟੌਪ ਵੱਲ ਚੱਲੇ ਆ। ਥਾਂ ਥਾਂ ਤੇ ਨਾ ਤੁਹਾਨੂੰ ਬੂਟ ਵੀ ਮਿਲ ਜਾਣਗੇ ਸਨੋ 'ਚ ਪਾਉਣ ਵਾਲੇ ਵੱਡੇ ਵੱਡੇ, ਉਹ ਗਾਂਹ ਤੋਂ ਵੀ ਮਿਲ ਸਕਦੇ ਆ ਤੇ ਦੂੰ ਦੁਕਾਨਾਂ ਰਾਹ 'ਚ ਵੀ ਮਿਲ ਜਾਣਗੇ। ਉਹ ਕਿਰਾਇਆ ਹੁੰਦਾ 100-150 ਮਿਲ ਦੇਣਾ ਪਊਗਾ ਆਪਾਂ ਨੂੰ। ਇਹ ਰਾਹ ਦੇ ਵਿੱਚ ਹਾਰ ਖਾਈਨਾ ਦਾ ਝਰਨਾ ਆ ਗਿਆ। ਹਾਰ ਖਾਈਨਾ ਦਾ ਝਰਨਾ ਤੁਸੀਂ ਦੇਖ ਰਹੇ ਹੋ ਇਸ ਵਕਤ, ਤਾਂ ਤੋਂ ਵਾਦੀਆਂ 'ਚ ਫੁੱਟ ਕੇ ਡਿੱਗ ਰਿਹਾ। ਆਹ ਦੇਖੋ ਕਰਾ ਕਿੰਨਾ ਕਮਾਲ ਦਾ ਦ੍ਰਿਸ਼ ਆ ਯਾਰ, ਕਮਾਲ ਹੀ ਗੱਲਬਾਤ ਆ। ਆਹ ਅਲਪਾਈਨ ਦੇ ਟਰੀ ਤਾਂ ਤੱਕ ਦੇਖ ਸਕਦੇ ਹੋ, ਕਿੰਨੀਆਂ ਵਾਦੀਆਂ ਦੇ ਵਿੱਚ ਘਿਰਿਆ ਹੋਇਆ। ਲੈ ਖੂਬਸੂਰਤੀ ਦੇਖੋ ਕਿੰਨੀ ਆ, ਕਮਾਲ ਦਾ ਨਜ਼ਾਰਾ। ਉਹ ਕਿਰਾ ਬਰਫ਼ ਦੇ ਦਿਸਣ ਲੱਗ ਗਏ, ਨੇੜੇ ਪਹੁੰਚ ਗਏ ਆਪਾਂ, ਜਮਾਂ ਹੀ ਜਮਾਂ ਹੀ ਨੇੜੇ ਪਹੁੰਚ ਗਏ ਆ। ਬਰਫ਼ਾਂ ਜੰਮੀਆਂ ਹੋਈਆਂ ਤੇ ਵਿੱਚੋਂ ਝਰਨੇ ਫੁੱਟੀ ਜਾਂਦੇ ਆ। ਆਹ ਮਾਹੌਲ ਦੇਖਿਓ ਕਿਰਾ, ਵਾਹ ਕਿਆ ਕਹਿਣੇ ਆ। ਵਾਹਵਾ ਵਾਟ ਪੈ ਜਾਂਦੀ ਹੈ ਘੁੰਮਦੇ ਘੁੰਮਾਉਂਦੇ ਨੂੰ, ਪਰ ਬੰਦਾ ਬੋਰ ਨਹੀਂ ਹੁੰਦਾ, ਬੰਦਾ ਆਖਦਾ ਨਹੀਂਗਾ। ਆਹ ਦੇਖਿਓ ਲੈ ਬਰਫ਼ ਨਾਲ ਢਕੇ ਪਹਾੜ। ਇੱਧਰ ਟ੍ਰੈਫਿਕ ਵੀ ਜ਼ਿਆਦਾ ਹੈ ਨਹੀਂਗਾ ਜਾਂਦਾ ਹਜੇ ਨਾ, ਅਸੀਂ ਮਈ ਮੁਈ ਜੀ ਆਏ ਕਰਕੇ ਤਾਂ ਵੀ ਉਹ ਇੱਧਰ ਆਉਂਦੇ ਵੀ ਆਮ ਤੌਰ ਤੇ ਘੱਟ ਹੀ ਆਉਂਦੇ। ਉਹ ਦੇਖੋ ਕਿੰਨਾ ਬਰਫ਼ ਨਾਲ ਲੱਦੇ ਪਏ ਉਹ ਪਹਾੜ। ਕੋਈ ਇੱਥੋਂ ਬਰਫ਼ ਦੀਆਂ ਪਹਾੜੀਆਂ ਦਿਸਣੀਆਂ ਸ਼ੁਰੂ ਹੋ ਚੁੱਕੀਆਂ ਨੇ, ਅਲਪਾਈਨਸ ਦੇ ਦਰਖਤ ਨੇ ਤੇ ਆਹ ਦੇਖੋ ਚਿੱਟੀਆਂ ਚਿੱਟੀਆਂ ਵਾਦੀਆਂ, ਇਹ ਕਸ਼ਮੀਰ ਆ ਇਹ। ਆਹ ਇਹ ਤੋਂ ਬਾਅਦ ਚ ਅਗਲੇ ਪਾਸੇ ਵੀ ਚੱਲਾਂਗੇ ਆਪਾਂ, ਹੋਰ ਵੀ ਗੱਲਾਂ ਬਾਤਾਂ ਕਰਦੇ ਜਾਣਾ ਵਾ। ਮੈਂ ਕਿਹਾ ਵੀ ਖੂਬਸੂਰਤ ਵਾਦੀਆਂ ਦੀ ਮੈਂ ਝਲਕ ਦਵਾ ਦਿਆਂ ਇੱਥੋਂ, ਕਿੰਨਾ ਖੂਬਸੂਰਤ ਆ। ਖੂਬਸੂਰਤੀ ਯਾਰ ਹੈ ਕੋਈ ਮੁੱਲ?
ਹਾਏ ਓ ਰੱਬਾ ਮੇਰਿਆ, ਹਾਏ ਓ ਰੱਬਾ ਮੇਰਿਆ, ਉਹ ਝਰਨਾ ਝਰਨਾ।
ਮੂਹਰੇ ਝਰਨਾ ਰੋਕ ਲਾ ਗੋਪੀ।
ਆਹ ਦੇਖ, ਰੁਕੋ ਇੱਥੇ ਗੱਡੀ ਰੋਕੋ ਕਿਰਾਂ ਬਾਈ ਟਿਕਾਣੇ ਕਰਕੇ ਤੇ ਬਰਫ਼ ਨੂੰ ਹੱਥ ਲਾ ਕੇ ਤਾਂ ਦੇਖ ਲਈਏ। ਮੈਂ ਤਾਂ ਫਰਿੱਜ ਤੋਂ ਬਾਅਦ ਪਹਿਲੀ ਵਾਰੀ ਦੇਖਣੀ ਆ ਇਹ।
ਦੇਖ ਝਰਨਾ ਗੁਪਤ ਹੋ ਕੇ ਜਾ ਰਿਹਾ ਉਧਰ ਦੇਖ।
ਓਹੋ ਓਹੋ ਓਹੋ, ਖੂਬਸੂਰਤੀ ਪਈ ਆ, ਜਮਾਂ ਨਾਲ ਨਾਲ ਦੀ ਜਾ ਰਹੇ ਆ। ਆ ਬਰਫ਼ ਖੁਰ ਖੁਰ ਕੇ ਝਰਨਿਆਂ ਦੇ ਵਿੱਚ ਤਬਦੀਲ ਹੋ ਜਾਂਦੀ ਆ। ਤਾਂ ਤੱਕ ਦੇਖੋਗੇ ਬਰਫ਼ ਹੀ ਬਰਫ਼। ਸੋਨੀ ਬਰਫ਼ ਬਹੁਤ ਚੜੀ ਆ ਬਈ, 5-5 6-6 ਫੁੱਟ ਦੇ ਨੇੜੇ ਦਿਸ ਰਹੀ ਆ ਮੈਨੂੰ, ਜਿੱਥੋਂ ਤੱਕ ਅੰਦਾਜ਼ਾ ਲੱਗਦਾ।
ਬਾਈ ਬਹੁਤ ਜ਼ਿਆਦਾ। ਬਿਲਕੁਲ ਬਾਈ।
ਆਹ ਦੇਖ ਕਿਰਾਂ ਲੈ, ਕਿਉਂ ਐਵੇਂ ਨਹੀਂ ਇਹਨੂੰ ਧਰਤੀ ਦਾ ਸਵਰਗ ਕਹਿੰਦੇ। ਕਮਾਲ ਕਮਾਲ, ਖੂਬਸੂਰਤੀ ਦੇਖੋ ਕਿੰਨੀ ਆ, ਖੂਬਸੂਰਤੀ ਦੇਖਿਓ ਕਿਰਾਂ, ਕਮਾਲ। ਹਾਂਜੀ, ਸਿੰਥਨ ਟੌਪ ਤੇ ਪਹੁੰਚ ਚੁੱਕੇ ਆ, 12,500 ਫੁੱਟ ਦੀ ਉਚਾਈ ਦੇ ਉੱਤੇ। ਕੋਈ ਬਾਹਲੀ ਨਹੀਂ ਗੀ ਟਰੈਕਾਂ ਲਈ, ਪਰ ਆਹ ਦੇਖੋ ਕਿ ਇੱਥੇ 6 ਮਹੀਨੇ ਬਰਫ਼ ਹੀ ਜੰਮੀ ਰਹਿੰਦੀ ਆ। ਕਸ਼ਮੀਰ ਦੇ ਵਿੱਚ ਸਭ ਤੋਂ ਵੱਧ ਬਰਫ਼ ਫਿਲਹਾਲ ਮਈ ਜੂਨ ਦੇ ਵਿੱਚ ਇੱਥੇ ਹੀ ਮਿਲਦੀ ਆ। ਬਾਕੀ 6-7 ਮਹੀਨੇ ਇਹ ਬਰਫ਼ ਜੰਮੀ ਹੀ ਰਹਿੰਦੀ ਆ, ਮਤਲਬ ਸਾਰਾ ਬਰਫ਼ ਨਾਲ ਢੱਕ ਜਾਂਦਾ ਏਰੀਆ, ਢਕਿਆ ਰਹਿੰਦਾ ਵਾ। ਆਹ ਸਿੰਥਨ ਟੌਪ ਸੀ, ਆਹ ਦੇਖੋ ਖੂਬਸੂਰਤੀ, ਆਹ ਵਲ ਵੈਂਕ ਖਾਂਦੇ ਹੋਏ ਰਸਤੇ ਦੇਖਿਓ ਕਿਰਾਂ ਯਾਰ, ਕਿੱਡਾ ਘੈਂਟ ਸਾਨੂੰ ਨਜ਼ਾਰਾ ਦਿਸੂਗਾ, ਕਮਾਲ ਦਾ ਨਜ਼ਾਰਾ ਦੇਖੋ ਕਿਰਾਂ। ਤੇ ਇਸ ਤੋਂ ਅੱਗੇ ਜੇ ਕੋਈ ਟੂਰ ਅਗਲਾ ਹੋਊਗਾ ਤਾਂ ਉਹ ਵੀ ਨਾਲ ਵੀਡੀਓ ਦੇ ਵਿੱਚ ਮੈਂ ਮੈਂਸ਼ਨ ਕਰ ਦੂੰਗਾ। ਵੀਡੀਓ ਜਾਰੀ ਰਹੂਗੀ ਇਹ ਆਪਣਾ, ਮਤਲਬ ਡੇ 1 ਦਾ ਵੀ, ਡੇ 1 ਦੇ ਵਿੱਚ ਕਿੰਨਾ ਕਿੰਨਾ ਆਪਾਂ ਦਿਖਾ ਸਕਦੇ ਹਾਂ।
ਸਿੰਥਨ ਟੌਪ ਤੋਂ ਬਾਅਦ ਆਪਾਂ ਆ ਗਏ ਅਨੰਤਨਾਗ ਦੇ ਵਿੱਚ ਮਟਨ ਮੰਦਰ ਆ, 8ਵੀਂ ਸਦੀ ਦਾ ਬਣਿਆ ਹੋਇਆ, ਉਹ ਦੇਖਿਆ। ਦੱਸਿਆ ਜਾਂਦਾ ਵੀ ਇੱਥੇ ਗੁਰੂ ਨਾਨਕ ਸਾਹਿਬ ਵੀ ਆਏ ਸੀ। ਅਗਲਾ ਸਫ਼ਰ ਅੱਗੇ।
ਸੂਰਜ ਛਿਪਣਾ ਸ਼ੁਰੂ ਹੋ ਗਿਆ ਤਾਂ ਹੁਣ ਸਾਡਾ ਸਫ਼ਰ ਆ ਪਹਿਲਗਾਮ ਵੱਲ ਦੀ। ਰਾਤ ਅਸੀਂ ਪਹਿਲਗਾਮ ਦੇ ਵਿੱਚ ਰਵਾਂਗੇ। ਤਾਂ ਦੇਖੋ ਵਾਦੀਆਂ ਦੇ ਵਿੱਚ ਹੀ ਗੁਜ਼ਰ ਰਹੇ ਹਾਂ। ਇਸ ਤੋਂ ਪਹਿਲਾਂ ਅਸੀਂ ਆਪਣਾ ਅਨੰਤਨਾਗ ਦੇ ਵਿੱਚ ਜੋ ਮੰਦਿਰ ਸੀ ਮਾਰਤੰਡ ਮਟਨ ਮੰਦਿਰ ਜਿਹਨੂੰ ਕਹਿੰਦੇ ਸੂਰਿਆ ਮੰਦਿਰ, ਉਹ ਫਿਲਮਾਇਆ। ਤਾਂ ਆਹ ਵਾਦੀਆਂ ਪਹਾੜਾਂ ਦੀਆਂ। ਪਹਿਲਗਾਮ ਇੱਥੋਂ ਹੈਗਾ ਤਕਰੀਬਨ ਘੰਟੇ ਕੁ ਦੀ ਵਾਟ ਆ। ਕਿਉਂ ਨਾ ਵੀ ਕੱਲ੍ਹ ਦਾ ਸਫ਼ਰ ਸੌਖਾ ਹੋ ਜਾਊਗਾ, ਇਸ ਕਰਕੇ ਆਪਾਂ ਪਹਿਲਗਾਮ ਦੇ ਵਿੱਚ ਅੱਜ ਦੀ ਰਿਹਾਇਸ਼ ਕਰਾਂਗੇ।
ਜਦੋਂ ਆਪਾਂ ਪਹਿਲਗਾਮ ਜਾਵਾਂਗੇ ਨਾ, ਰਸਤੇ ਦੇ ਵਿੱਚ ਇੱਕ ਗਰੁੱਪ ਆਉਂਦਾ ਵਾ, ਕਹਿ ਸਕਦੇ ਹਾਂ ਕਿ ਹੋਟਲਾਂ ਦਾ, ਉਧਰਲੇ ਪਾਸੇ ਨੂੰ ਮੁੜ ਜਿਓ, ਉੱਥੇ ਤੁਹਾਨੂੰ ਚੰਗੇ ਹੋਟਲ ਮਿਲਣ ਦੀ ਸੰਭਾਵਨਾ ਹੈਗੀ ਆ, ਕਿਉਂਕਿ ਵਾਹਵਾ ਹੋਟਲ ਆ। ਅਸਲ 'ਚ ਪਹਿਲਗਾਮ ਦੇ ਵਿੱਚ ਹੋਟਲਾਂ ਦੀ ਬਹੁਤ ਕਮੀ ਆ, ਵਿਰਲੇ ਵਾਂਝੇ ਗਰੁੱਪ ਹੈਗੇ ਹੋਟਲ, ਤਾਂ ਰਸਤੇ ਦੇ ਵਿੱਚ ਹੀ ਤੁਸੀਂ ਅੱਧ ਕੁ 'ਚ ਜਾ ਕੇ ਹੀ ਪਤਾ ਕਰਨ ਲੱਗ ਜਿਓ ਹੋਟਲ।